ਬਲਵੰਤ ਗਾਰਗੀ ਦਾ ਲਿਖਿਆ ਨਾਵਲ ਕੱਕਾ ਰੇਤਾ, ਭਾਗ ਅੱਠਵਾਂ। ਮੇਰੀ ਮਾਂ ਮੈਨੂੰ ਗੁਆਂਢ ਦੇ ਮਰਾਸੀਆਂ ਨਾਲ ਖੇਡਣ ਤੋਂ ਬਥੇਰਾ ਰੋਕਦੀ, ਪਰ ਮੈਂ ਉਸ ਦੀਆਂ ਗਾਲ੍ਹਾਂ ਝਿੜਕਾਂ ਨੂੰ ਕੁਝ ਨਾ ਜਾਣਦਾ। ਇੱਕ ਦਿਨ ਮੈਂ ਤੇ ਹੋਰ ਕਈ ਹਾਣੀ ਸ਼ਾਮ ਨੂੰ ਹੋਲਾਂ ਕਰਨ ਲਈ ਕੀਚਰ ਦੇ ਖੇਤ ਚਲੇ ਗਏ। ਕੱਚੇ ਛੋਲਿਆਂ ਦੇ ਟਹਿ-ਟਹਿ ਕਰਦੇ ਬੂਟਿਆਂ ਨੂੰ ਪੁੱਟ ਕੇ ਅਸੀਂ ਇੱਕ ਥਾਂ ਢੇਰੀ ਲਾ ਲਿਆ ਤੇ ਉਸ ਉੱਤੇ ਸੁੱਕੇ ਕਰੀਰ ਦੇ ਝਾਫੇ ਰੱਖ ਕੇ ਅੱਗ ਲਾ ਦਿੱਤੀ। ਗਿੱਲੇ ਬੂਟੇ ਚੜ-ਚੜ ਕਰਕੇ ਮੱਚਣ ਲੱਗ ਪਏ ਤੇ ਸੱਜਰੀਆਂ ਟਾਟਾਂ ਭੁੱਜ ਕੇ ਕਰਾਰੀਆਂ ਹੋਲਾਂ ਬਣ ਗਈਆਂ। ਅਸੀਂ ਚਿਰ ਤੀਕ ਦਾਣੇ ਕੱਢ-ਕੱਢ ਚੱਬਦੇ ਰਹੇ ਅਤੇ ਕੋਲ ਵਗਦੇ ਖਾਲ 'ਚ ਪਾਣੀ ਪੀ ਕੇ ਰੱਜੇ-ਪੁੱਜੇ ਦਾਈ-ਦੁੱਕੜ ਖੇਡਣ ਲੱਗ ਪਏ। ਮੈਂ ਉੱਕਾ ਭੁੱਲ ਗਿਆ ਕਿ 7 ਵਜੇ ਮੈਨੂੰ ਮੌਲਵੀ ਰਜਬ ਅਲੀ ਦੇ ਘਰ ਸਵਾਲ ਸਿੱਖਣ ਵੀ ਜਾਣਾ ਸੀ। ਖੇਡਦਿਆਂ ਕਾਫ਼ੀ ਚਿਰ ਹੋ ਗਿਆ। ਜਦ ਮੇਰੇ ਸਿਰ ਦਾਈ ਆਈ ਤਾਂ ਮੈਨੂੰ ਇੱਕਦਮ ਖ਼ਿਆਲ ਆਇਆ ਕਿ ਮੌਲਵੀ ਸਾਹਬ ਦਾ ਹੁੱਕਾ ਉਡੀਕਦਾ ਹੋਵੇਗਾ, ਕਿਉਂਕਿ ਜਦੋਂ ਮੈਂ ਮੌਲਵੀ ਸਾਹਿਬ ਦੇ ਘਰ ਜਾਂਦਾ ਤਾਂ ਪਹਿਲਾ ਕੰਮ ਉਹਨਾਂ ਦਾ ਹੁੱਕਾ ਭਰਨਾ ਹੁੰਦਾ ਸੀ। ਮੈਂ ਸਾਰਿਆਂ ਦੀਆਂ ਵਾਰੋ-ਵਾਰ ਮਿੰਨਤਾਂ ਕੀਤੀਆਂ ਕਿ ਉਹ ਮੈਨੂੰ ਜਾਣ ਦੇਣ, ਪਰ ਦਾਈ ਦੇ ਬਾਝੋਂ ਕੋਈ ਹਿੱਲਣ ਕਿਹੜਾ ਦਿੰਦਾ ਸੀ। ਹੌਲੀ-ਹੌਲੀ ਹਨੇਰਾ ਹੋ ਗਿਆ। ਬੋਹੜ ਕਿਸੇ ਬੁੱਢੇ ਵਾਂਗ ਉਂਗਲਾਇਆ ਖੜ੍ਹਾ ਸੀ। ਹਾਲੀ ਤੇ ਲਾਵੇ ਇੱਕ-ਇੱਕ ਕਰਕੇ ਖੇਤ ਵਿੱਚੋਂ ਚਲੇ ਗਏ। ਆਲੇ-ਦੁਆਲੇ ਦੀ ਸੁੰਝ ਤੋਂ ਇੱਕਦਮ ਘਬਰਾ ਕੇ ਅਸੀਂ ਛੇਤੀ-ਛੇਤੀ ਘਰ ਪਰਤੇ। ਮੇਰੇ ਪਿੱਛੋਂ ਮੇਰੀ ਮਾਂ ਮੈਨੂੰ ਗਲੀ ਵਿੱਚ ਵਾਜਾਂ ਦਿੰਦੀ ਰਹੀ, ਪਰ ਜਦ ਕੇਵਲ ਨੇ ਆ ਕੇ ਆਖਿਆ ਕਿ ਮੈਂ ਤਾਂ ਜੁਲਾਹਿਆਂ ਦੇ ਖੇਤ ਹੋਲਾਂ ਖਾਣ ਗਿਆ ਹਾਂ, ਤਾਂ ਉਹਨੂੰ ਰੋਹ ਚੜ੍ਹ ਗਿਆ। "ਡੁੱਬ ਜਾਣੇ ਨੂੰ ਆਉਣ ਦੇ ਅੱਜ, ਜੇ ਨਾ ਟੰਗਾਂ ਛਾਂਗ ਦੇਵਾਂ।" ਮੈਂ ਡਰਦਾ-ਡਰਦਾ ਘਰ ਬਹੁੜਿਆ। "ਕਿੱਥੇ ਗਿਆ ਸੀ ਵੇ ਤੂੰ?" ਮਾਂ ਮੈਨੂੰ ਦੇਖਣ ਸਾਰ ਬੋਲੀ। "ਬਾਹਰ ਖੇਡਣ।" "ਕੀਹਦੇ ਨਾਲ?" "ਮੁੰਡਿਆਂ ਨਾਲ।" ਮੈਂ ਭਿੱਜੀ ਬਿੱਲੀ ਵਾਂਗ ਹੌਲੀ-ਹੌਲੀ ਖੂੰਜਿਓਂ ਕਿਤਾਬਾਂ ਟੋਲਣ ਲੱਗਾ। "ਕੀ ਕਰਨ ਲੱਗਾ ਵੇ ਹੁਣ?" ਮੇਰੀ ਮਾਂ ਨੇ ਕੜਕ ਕੇ ਆਖਿਆ। ਫੇਰ ਜਦੋਂ ਉਹਨੂੰ ਖ਼ਿਆਲ ਆਇਆ ਕਿ ਅੱਜ ਤਾਂ ਮੈਂ ਪੜ੍ਹਨ ਵੀ ਨਹੀਂ ਗਿਆ, ਤਾਂ ਉਹ ਝਾਈ ਲੈ ਕੇ ਮੇਰੇ ਵੱਲ ਆਈ। "ਵੇ ਮੌਲਵੀ ਤੇਰੀ ਜਾਨ ਨੂੰ ਰੋਂਦਾ ਹੋਊ ਤੇ ਤੂੰ ਹਲੇ ਇੱਥੇ ਮਰਦਾ ਏਂ।" ਇਹ ਆਖਦਿਆਂ ਉਸ ਮੇਰੇ ਦੋ-ਤਿੰਨ ਲਫੇੜੇ ਮਾਰੇ। ਮੈਂ ਡੁਸਕੂ-ਡੁਸਕੂ ਕਰਦਾ ਅੰਦਰ ਕੋਠੇ ਵਿੱਚ ਜਾ ਕੇ ਮੰਜੀ ਉੱਤੇ ਪੈ ਗਿਆ ਤੇ ਬਹੁਤ ਚਿਰ ਹੌਂਕੇ ਲੈਂਦਾ ਰਿਹਾ। ਭਗਵਤੀ, ਕੇਵਲ ਤੇ ਸ਼ਾਂਤੀ ਇੱਕ-ਇੱਕ ਵਾਰ ਸਭੇ ਆ ਕੇ ਮੈਨੂੰ ਇਸੇ ਤਰ੍ਹਾਂ ਪਿਆ ਦੇਖ ਕੇ ਮਾਂ ਨੂੰ ਜਾ ਕੇ ਆਖਣ ਲੱਗੇ, "ਉਹ ਰੁੱਸਿਆ ਪਿਆ ਏ।" ਮੇਰੀ ਮਾਂ ਚੁੱਲ੍ਹੇ ਉੱਤੇ ਦੁੱਧ ਗਰਮ ਕਰਦੀ ਸੀ, ਬੋਲੀ, "ਗਲਿਆ ਰਹਿਣ ਦੇ ਇਸੇ ਤਰ੍ਹਾਂ। ਕੱਲ੍ਹ ਨੂੰ ਜਦੋਂ ਮੌਲਵੀ ਬੱਬਰ ਭੰਨੂ, ਆਪੇ ਸਿੱਧਾ ਹੋ ਜੂ।"
ਉਸ ਮੈਨੂੰ ਰੋਟੀ ਖਾਣ ਵਾਸਤੇ ਆਵਾਜ਼ਾਂ ਦਿੱਤੀਆਂ। ਮੈਂ ਅਹਿੱਲ ਪਿਆ ਰਿਹਾ। ਉਹ ਚਮਟਾ ਖੜਕਾਉਂਦੀ ਹੋਈ ਬਾਹਰ ਬੈਠੀ ਉੱਚੀ-ਉੱਚੀ ਆਖਦੀ ਸੁਣੀ, "ਜਦੋਂ ਭੁੱਖ ਲੱਗੀ, ਫੇਰ ਰੋਟੀ ਤਾਂ ਮੈਥੋਂ ਹੀ ਮੰਗੇਂਗਾ। ਦੇਊਂਗੀ ਇਹਨੂੰ ਮੰਨੀਆਂ ਪਕਾ ਕੇ। ਬਲਦਾ-ਬਲਦਾ ਚੋਅ ਨਾ ਲਾਊਂ ਮੱਥੇ ਵਿੱਚ।" ਮੈਂ ਹੁਬਕਾਂ ਲੈਂਦਾ ਉਸੇ ਤਰ੍ਹਾਂ ਪਿਆ ਰਿਹਾ। ਮੈਨੂੰ ਮਾਂ ਉੱਤੇ ਬੜਾ ਗੁੱਸਾ ਚੜ੍ਹਿਆ ਹੋਇਆ ਸੀ। ਦੋਵੇਂ ਭੈਣਾਂ ਬਾਹਰ ਮੰਜੀ ਉੱਤੇ ਬੈਠੀਆਂ ਮੇਰੀਆਂ ਰੀਸਾਂ ਲਾਹੁੰਦੀਆਂ ਸਨ। ਮੈਂ ਗੁੱਸੇ ਵਿੱਚ ਪੈਰੋਂ ਛਿੱਤਰ ਵਗਾਹ ਮਾਰੇ ਤੇ ਆਲੇ ਵਿੱਚ ਪਿਆ ਦੀਵਾ ਨੂੰ ਉਲਟਾ ਦਿੱਤਾ ਅਤੇ ਖੂੰਜੇ ਪਏ ਚਰਖਿਆਂ ਦੇ ਤੱਕਲੇ ਵਿੰਗੇ ਕਰ ਦਿੱਤੇ। ਇਸ ਪਿੱਛੋਂ ਵੀ ਮੇਰਾ ਗੁੱਸਾ ਢਿੱਲਾ ਨਾ ਹੋਇਆ। ਮੈਂ ਕੇਵਲ ਦੀਆਂ ਇਕੱਠੀਆਂ ਕੀਤੀਆਂ ਗੋਲੀਆਂ ਤੇ ਕੌਡੀਆਂ ਦੀ ਲੱਪ ਭਰ ਕੇ ਇੱਕ ਮੋਘੇ ਵਿੱਚ ਖਿੰਡਾਰ ਦਿੱਤੀਆਂ। ਸ਼ਾਂਤੀ ਦੇ ਅੱਧ-ਬੁਣੇ ਰੇਸ਼ਮੀ ਅਜਾਰਬੰਦ ਵਿੱਚੋਂ ਕਾਨੀਆਂ ਕੱਢ ਦਿੱਤੀਆਂ ਅਤੇ ਦੌਣ ਪੈਰ ਰਗੜਦਾ-ਰਗੜਦਾ ਉਸੇ ਤਰ੍ਹਾਂ ਰੁੱਸਿਆ ਪਿਆ ਰਿਹਾ। ਮੈਨੂੰ ਰੋਟੀ ਦੀ ਲੋੜ ਤਾਂ ਨਹੀਂ ਸੀ, ਛੋਲਿਆਂ ਨਾਲ ਹੀ ਜੋ ਢਿੱਡ ਚੰਗੀ ਤਰ੍ਹਾਂ ਭਰਿਆ ਹੋਇਆ ਸੀ। ਇਸ ਲਈ ਮੈਂ ਸਾਰੇ ਟੱਬਰ ਉੱਤੇ ਆਪਣੇ ਜ਼ਬਤ ਤੇ ਗੁੱਸੇ ਦਾ ਹਰਖ ਵਿਖਾਉਣ ਲਈ ਕਾਹਲਾ ਸਾਂ। ਮੇਰੀ ਮਾਂ ਭਾਂਡੇ ਮਾਂਜ ਕੇ ਸਭਨਾਂ ਨੂੰ ਦੁੱਧ ਪਿਲਾ ਕੇ ਜਦੋਂ ਵਿਹਲੀ ਹੋਈ ਤਾਂ ਕੇਵਲ ਨੇ ਆਖਿਆ, "ਬਲਵੰਤ ਨੂੰ ਨਹੀਂ ਦੁੱਧ ਪਿਲਾਉਣਾ, ਉਹ ਹਨੇਰੇ ਵਿੱਚ ਲਿਪਟਿਆ ਪਿਆ ਹੈ।" ਮਾਂ ਨੇ ਫਿਰ ਗੱਚ ਵਿੱਚ ਆਖਿਆ, "ਚੰਗਾ ਵੇ ਚੰਗਾ, ਪਿਆ ਦੇ ਫਿਰ, ਮੈਥੋਂ ਨਹੀਂ ਤੁਹਾਡੇ ਸਾਰਿਆਂ ਦੇ ਗੁਰਮਤੇ ਪੂਰੇ ਹੁੰਦੇ। ਭੁੱਖ ਲੱਗੀ ਤਾਂ ਆਪੇ ਖਾ ਨਿੱਘਰ ਲਊਗਾ।" ਮੇਰੀ ਭੂਆ ਗੀਤਾ ਦੇ ਸਤਸੰਗ ਤੋਂ ਵਾਪਸ ਆਈ ਤਾਂ ਇਹ ਸਾਰਾ ਝਗੜਾ ਉਸ ਦੇ ਕੰਨੀਂ ਪਿਆ। ਉਹ ਝੱਟ ਅੰਦਰ ਆਈ। ਮੈਂ ਉਸ ਦੇ ਪੈਰਾਂ ਦੀ ਵਿੜਕ ਸੁਣ ਕੇ ਫਿਰ ਬਿਲਕਣ ਲੱਗ ਪਿਆ। ਮੈਨੂੰ ਹਨੇਰੇ ਵਿੱਚ ਟੋਂਹਦੇ ਹੋਏ ਆਖਣ ਲੱਗੀ, "ਕੀ ਗੱਲ ਐ ਸਾਊ?" ਮੈਂ ਚੁੱਪ ਰਿਹਾ। ਪਿਆਰ ਨਾਲ ਮੈਨੂੰ ਜਗਾ ਕੇ ਮੇਰੇ ਵਾਲਾਂ ਵਿੱਚ ਉਂਗਲਾਂ ਫੇਰ ਕੇ ਬੋਲੀ, "ਨਾ ਮੇਰਾ ਚੰਦ ਉੱਠ, ਮਾਵਾਂ ਨਾਲ ਨਹੀਂ ਗੁੱਸੇ ਹੋਈਦਾ। ਉੱਠ ਚੱਲ ਕੇ ਗੁੱਲੀ ਲਾ ਲੈ, ਗੁੱਲੀ ਖਾ ਲੈ, ਮੈਂ ਸੱਜਰੀ ਪਕਾ ਦਿੰਨੀ ਆਂ।" ਮੈਂ ਡੁਸਕਦੇ ਹੋਏ ਆਖਿਆ, "ਹਟ ਜਾ, ਮੈਂ ਨਹੀਂ ਖਾਂਦਾ ਹੁਣ।" ਉਸ ਨੇ ਮਲਾਰ ਕੇ ਮੈਨੂੰ ਬਾਹਾਂ ਫੜਿਆ ਤੇ ਆਪਣੀ ਗੋਦੀ ਵਿੱਚ ਲਟਾ ਲਿਆ। ਇਤਨੇ ਵਿੱਚ ਦੀਵਾ ਲਈ ਮੇਰੀ ਮਾਂ ਬਾਹਰੋਂ ਆਈ। ਕੋਠੇ ਦੀਆਂ ਚੀਜ਼ਾਂ ਨੂੰ ਖਿੰਡੀਆਂ ਦੇਖ ਕੇ ਆਖਣ ਲੱਗੀ, "ਦੇਖ ਇਸ ਨਿਆਣੇ ਦੇ ਚੱਜ, ਰੋਟੀ ਦੇਣ ਲੱਗੀ ਤਾਂ ਉਹ ਨਹੀਂ ਸੀ ਲਈ, ਅੰਦਰ ਆ ਕੇ ਖਰੂਦ ਪੁੱਟਿਆ ਏ। ਕੁੜੀਆਂ ਮੁੰਡਿਆਂ ਦੀਆਂ ਸਭੇ ਚੀਜ਼ਾਂ ਕਿਵੇਂ ਮਰੋੜ-ਤਰੋੜ ਸਿੱਟੀਆਂ ਨੇ। ਤੇਰੇ ਪਿਆਰ ਨੇ ਤਾਂ ਇਸ ਨੂੰ ਪੱਟ ਦਿੱਤਾ, ਕਿਉਂ ਇਸ ਦੇ ਤਰਲੇ ਕਰਦੀ ਐਂ? ਇਹਨਾਂ ਗੱਲਾਂ ਨੇ ਹੀ ਇਸ ਨੂੰ ਚੰਭਲਾ ਰੱਖਿਆ ਹੈ। ਲਿਆ ਅੰਦਰ ਡੱਕ ਦਿਆਂ।" ਭੂਆ ਮੈਨੂੰ ਗੋਦੀ ਵਿੱਚ ਸਾਂਭ ਕੇ ਬੈਠੀ ਰਹੀ ਤੇ ਮਾਂ ਨੂੰ ਗੁੱਸੇ ਹੋ ਕੇ ਆਖਣ ਲੱਗੀ, "ਜਾ ਕੰਮ ਕਰ ਤੂੰ। ਚੰਦਰੀ ਨੂੰ ਨਿਆਣੇ ਦਾ ਰਤੀ ਪਿਆਰ ਨਹੀਂ। ਦੇਖ ਖਾਂ ਮੁੰਡੇ ਦੀਆਂ ਅੱਖਾਂ ਰੋ-ਰੋ ਕਿਵੇਂ ਲਾਲ ਪੀਂਝੂ ਹੋਈਆਂ ਨੇ।" ਇੱਕਦਮ ਮੈਂ ਗੁੱਸੇ ਵਿੱਚ ਆ ਗਿਆ ਤੇ ਸਿਸਕੜੀਆਂ ਲੈ ਕੇ ਰੋਣ ਲੱਗ ਪਿਆ। ਭੂਆ ਬਹੁਤ ਚਿਰ ਇਸ ਤਰ੍ਹਾਂ ਮਨਾਉਂਦੀ ਰਹੀ, ਮੈਂ ਰੋਂਦਾ ਰਿਹਾ। ਮੇਰਾ ਹਰਖ ਅਣਮੁੱਕਵਾਂ ਸੀ। ਮੈਂ ਉਸ ਨੂੰ ਨਹੀਂ, ਸਾਰੇ ਟੱਬਰ ਨੂੰ ਆਪਣੇ ਪੈਰਾਂ ਉੱਤੇ ਝੁਕਿਆ ਦੇਖਣਾ ਚਾਹੁੰਦਾ ਸਾਂ। ਓੜਕ ਥੱਕ ਹਾਰ ਕੇ ਉਹ ਚਲੀ ਗਈ। ਮੈਂ ਉਰਾਂ ਹਿਚਕੀਆਂ ਲੈਂਦਾ ਪਿਆ ਰਿਹਾ। ਮੇਰੇ ਕੋਲ ਕੋਈ ਨਾ ਆਇਆ। ਕੁਝ ਚਿਰ ਪਿੱਛੋਂ ਮੇਰੇ ਹੌਂਕੇ ਲੰਬੇਰੀ ਵਿੱਥ ਦੇ ਹੋ ਗਏ। ਮੈਂ ਸ਼ਾਮ ਦੀਆਂ ਖੇਡਾਂ, ਖੇਤਾਂ ਦੇ ਹਾਸੇ ਤੇ ਸਭੇ ਹਾਣੀਆਂ ਦੀਆਂ ਕਿਲਕਾਰੀਆਂ ਦੇ ਖ਼ਿਆਲ ਵਿੱਚ ਮਗਨ ਹੋ ਗਿਆ। ਕਿਸੇ-ਕਿਸੇ ਵੇਲੇ ਅੱਬੜਵਾਹੇ ਮੈਂ ਸੁੰਢਾਰੇ ਮਾਰਨ ਲੱਗ ਪੈਂਦਾ। ਸਾਰੇ ਭੈਣ-ਭਰਾ ਇੱਕ-ਇੱਕ ਕਰਕੇ ਸੌਂ ਗਏ। ਭੂਆ ਖੂੰਜੇ ਵਿੱਚ ਕੋਨੇ ਅੰਦਰ ਰਾਮ ਜਾਪ ਕਰਦੀ ਉਂਘਲਾ ਰਹੀ ਸੀ। ਇਕੱਲੀ ਮੇਰੀ ਮਾਂ ਸਵਾਤ ਵਿੱਚ ਬੈਠੀ ਗਲੋਟੇ ਉਟੇਰਦੀ ਰਹੀ। ਰਾਤ ਅੱਧੀ ਇੱਧਰ, ਅੱਧੀ ਉੱਧਰ, ਆਂਢ-ਗੁਆਂਢ ਦੇ ਘਰਾਂ ਵਿੱਚ ਸਭਨਾਂ ਉੱਤੇ ਨੀਂਦ ਦਾ ਕਾਲਾ ਟੂਣਾ ਸੀ। ਗਲੋਟੇ ਪੱਛੀ ਵਿੱਚ ਪਏ ਉਛਲਦੇ ਟੱਪਦੇ ਸਨ। ਉਹਨਾਂ ਦੀਆਂ ਤੰਦਾਂ ਨਾਲ-ਨਾਲ ਉੱਕਰ ਹੀ ਬੈਠੀ ਉਹ ਉਟੇਰਨ ਉੱਤੇ ਇੱਕ ਨਿੰਮੇ ਗੀਤ ਦੀ ਬਰੀਕ ਜਿਹੀ ਲਿਲਕਦੀ ਵਲ੍ਹੇਟ ਰਹੀ ਸੀ। ਉਹ ਇੱਕ ਲੋਰੀ ਸੀ, ਜਿਸ ਦਾ ਮਤਲਬ ਟੁੱਟੇ-ਫੁੱਟੇ ਸ਼ਬਦਾਂ ਵਿੱਚ ਕੁਝ ਇਸ ਤਰ੍ਹਾਂ ਦਾ ਸੀ: ਮੇਰੀ ਗੋਦੀ ਵਿੱਚ ਸੌਂ ਜਾ, ਮੈਂ ਤਾਰਿਆਂ ਦੀ ਠੰਡ ਤੇਰੀਆਂ ਅੱਖਾਂ ਵਿੱਚ ਭਰ ਦਿਆਂਗੀ। ਬੱਕਰੀ ਦੇ ਦੁੱਧ ਦੀਆਂ ਧਾਰਾਂ ਦੀ ਵਰਖਾ ਕਰ ਦੇਵਾਂਗੀ ਤੇਰੇ ਬੁੱਲ੍ਹਾਂ ਉੱਤੇ। ਤੇਰੇ ਵਾਲਾਂ ਨੂੰ ਚੰਦ ਦੀਆਂ ਅਟੋਲੀਆਂ ਕਿਰਨਾਂ ਦੇ ਚਾਨਣ ਨਾਲ ਪਲੋਸਾਂਗੀ। ਮੇਰੀ ਮਾਂ, ਮੇਰੀ ਗੋਦੀ ਵਿੱਚ ਸੌਂ ਜਾ। ਮੇਰੇ ਉੱਬੜਵਾਹੇ ਹੌਂਕਿਆਂ ਨੂੰ ਸੁਣ ਕੇ ਉਸ ਦੇ ਕੰਨ ਖੜ੍ਹੇ ਹੋ ਗਏ। ਮੈਂ ਅੰਦਰ ਪਿਆ ਉਸੇ ਤਰ੍ਹਾਂ ਹੌਂਕੇ ਲੈ ਰਿਹਾ ਸੀ। ਉਹ ਉਟੇਰਨ ਤੋਂ ਗਲੋਟੇ ਛੱਡ ਕੇ ਝੱਟ ਅੰਦਰ ਆਈ। "ਬਲੰਤ!" ਮੈਂ ਅੱਖਾਂ ਉੱਤੇ ਹਥੇਲੀਆਂ ਰੱਖੀ ਉਸੇ ਤਰ੍ਹਾਂ ਡੁਸਕਦਾ ਰਿਹਾ। ਮੇਰੇ ਉੱਤੇ ਝੁਕ ਕੇ ਬੋਲੀ, "ਪੁੱਤ ਬਲੰਤਿਆ!" ਇਸ ਪਿੱਛੋਂ ਉਸ ਨੇ ਮੇਰੇ ਵਾਲਾਂ ਨੂੰ ਆਪਣੀਆਂ ਉਂਗਲਾਂ ਦੀ ਕੰਘੀ ਵਿੱਚ ਰੋਲਦਿਆਂ ਹੋਇਆਂ ਕਿਹਾ, "ਸੁੱਤਾ ਨਹੀਂ ਹਲੇ ਸੋਹਣਿਆ?" ਮੇਰੀਆਂ ਅੱਖਾਂ ਵਿੱਚੋਂ ਇੱਕ ਵਾਰ ਫੇਰ ਹੰਝੂ ਫੁੱਟ ਵਗੇ। ਉਸ ਨੇ ਮੇਰੀਆਂ ਅੱਖਾਂ ਨੂੰ ਛੂਹਿਆ ਤੇ ਮੇਰੇ ਸਿਰਹਾਣੇ ਬੈਠ ਗਈ। ਮੇਰੇ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਪਿਆਰ ਨਾਲ ਆਖਣ ਲੱਗੀ, "ਨਾ ਮੇਰਾ ਸਿਉਣਾ, ਰੋਈਦਾ ਹੁੰਦਾ ਏ ਕਦੇ? ਉੱਠ।" ਉਸ ਦੇ ਕੰਬਦੇ ਹੋਏ ਬੁੱਲ੍ਹਾਂ ਨੇ ਮੇਰੇ ਮੱਥੇ ਨੂੰ ਚੁੰਮਿਆ। "ਦੇਖ, ਮੈਂ ਰੋਟੀ ਖਾਧੀ ਏ ਕਿਤੇ? ਉੱਠ, ਇੰਜ ਨਹੀਂ ਗੁੱਸੇ ਹੋਈਦਾ। ਐਡਾ ਸਿਆਣਾ ਹੋ ਕੇ ਐਨਾ ਹਰਖ?" ਉਸ ਦੀ ਆਵਾਜ਼ ਭਰ ਗਈ। ਉਸ ਦੀਆਂ ਦੁੱਧ ਭਰੀਆਂ ਬਾਹਾਂ ਨੇ ਮੈਨੂੰ ਗਲਵੱਕੜੀ ਪਾ ਲਈ। ਉਹ ਉਟੇਰਨ ਭੁੱਲ ਗਈ, ਆਪਣੇ ਗੀਤ ਭੁੱਲ ਗਈ, ਬਾਹਰ ਸਰ੍ਹੋਂ ਦੇ ਦੀਵੇ ਨੂੰ ਬੁਝਾਉਣਾ ਭੁੱਲ ਗਈ ਤੇ ਮੈਨੂੰ ਆਪਣੀ ਝੋਲੀ ਵਿੱਚ ਲੈ ਕੇ ਮੇਰੇ ਸਿਰ ਉੱਤੇ ਹੱਥ ਫੇਰਨ ਲੱਗੀ। ਇਸ ਮਮਤਾ ਭਰੇ ਹੱਥ ਦੀ ਛੋਹ ਨੂੰ ਹੀ ਮੈਂ ਤਰਸ ਰਿਹਾ ਸਾਂ। ਇਸ ਛੋਹ ਨੇ ਮੇਰੇ ਸਾਰੇ ਦੁੱਖ ਹਰ ਲਏ। ਧੰਨਵਾਦ।